ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਮੇਰੇ ਪੇਜ ਤੇ। ਹਾਂਜੀ, ਥਣਾਂ ਦੀ ਮੂੰਹ ਸੜੀ ਬਣਾਉਣ ਲੱਗੇ ਆਂ ਜੀ। ਚਵੇਂ ਥਣ ਵੀਰਾਂ ਹੋਣਾਂ ਨੇ ਪਹਿਲਾਂ ਕਿਸੇ ਡਾਕਟਰ ਕੋਲੋਂ ਸਿਲਾਈਆਂ ਮਰਵਾ ਲਈਆਂ। ਸਿਲਾਈਆਂ ਮਰਾਉਣ ਦੇ ਨਾਲ ਥਣਾਂ ਦੇ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ। ਮੱਝ ਨੂੰ 106 ਟੈਂਪਰੇਚਰ ਹੋ ਗਿਆ, ਇਨਫੈਕਸ਼ਨ ਦੇ ਨਾਲ ਟੈਂਪਰੇਚਰ ਵਧ ਗਿਆ ਮੱਝ ਦਾ। ਤੇ ਜਦੋਂ ਵੀਰ ਜੀ ਤੁਹਾਡੀਆਂ ਗਾਈਆਂ ਮੱਝਾਂ ਦੇ ਥਣ ਥੱਲਿਓਂ ਰੁਕ ਜਾਂਦੇ, ਨਿੱਪਲ ਬੰਦ ਹੋ ਜਾਂਦੇ ਆ, ਸਿਲਾਈਆਂ ਨਹੀਂ ਮਰਾਉਣੀਆਂ। ਸਿਲਾਈਆਂ ਦੇ ਨਾਲ ਮਰਾਉਣ ਦੇ ਨਾਲ ਇਨਫੈਕਸ਼ਨ ਹੋ ਜਾਂਦੀ ਆ, ਤੋ ਉਹਦੇ ਤੋਂ ਬਾਅਦ ਫਿਰ ਨਾੜ ਪੈਣੀ ਸ਼ੁਰੂ ਹੋ ਜਾਂਦੀ ਆ ਥਣਾਂ ਦੇ ਵਿੱਚ, ਸਿਸਰੇ ਆਉਣੇ ਸ਼ੁਰੂ ਹੋ ਜਾਂਦੇ ਆ। ਤੇ ਪਹਿਲਾਂ ਮੈਂ ਇਨਫੈਕਸ਼ਨ ਦੇ ਟੀਕੇ ਲਵਾ ਕੇ 2-4 ਦਿਨ ਬਾਅਦ ਵਿੱਚ ਚਵੇਂ ਥਣ ਜਿਹੜੇ ਚਵੇਂ ਇੱਕੋ ਵਾਰ ਚਾਲੂ ਕਰਤੇ, ਕਿਉਂਕਿ ਇੱਕੋ ਵਾਰ ਵੈਸੇ ਚਾਲੂ ਕਰੀਦੇ ਨਹੀਂ ਆ ਫਿਰ ਵੀ, ਕਿਉਂਕਿ ਮਾਲਕਾਂ ਦਾ ਅੱਗੇ ਬਹੁਤ ਜ਼ਿਆਦਾ ਖਰਚਾ ਹੋ ਗਿਆ ਸੀ। ਤੇ ਫਿਰ ਵੀ ਮੈਂ ਚਾਲੂ ਕਰਕੇ ਮਾਲਕਾਂ ਨੂੰ ਧਾਰਾਂ ਮਰਾ ਕੇ ਥਣਾਂ ਵਿੱਚੋਂ, ਫਿਰ ਵੀ ਮਾਲਕਾਂ ਨੇ ਦੋਵਾਂ ਚਵਾਂ ਦਿਨਾਂ ਬਾਅਦ ਮੈਨੂੰ ਦੱਸਿਆ ਵੀ ਬਿਲਕੁਲ ਥਣ ਠੀਕ ਹੋ ਗਿਆ। ਮਾਲਕਾਂ ਨੂੰ ਮੈਂ ਇਹੋ ਸਮਝਾਇਆ ਵੀ ਥਣਾਂ ਦੇ ਵਿੱਚ ਸਿਲਾਈਆਂ ਨਹੀਂ ਮਰਾਉਣੀਆਂ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਜਦੋਂ ਵੀ ਤੁਹਾਡੇ ਥਣ ਜਾਂ ਇੱਦਾਂ ਮੱਝਾਂ ਦੇ ਕੋਈ ਰੁਕ ਜਾਂਦੇ ਆ ਤੇ ਸਿਲਾਈਆਂ ਨਹੀਂ ਮਰਾਉਣੀਆਂ। ਧੰਨਵਾਦ ਜੀ।